Chauhan Classes ਦੀ ਵਿਆਕਰਨ ਲੜੀ ਦੇ ਇਸ ਬਾਈਵੇਂ ਲੈਕਚਰ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਦੋਸਤੋ, ਅਸੀਂ ਪਿਛਲੇ ਆਪਣੇ ਇੱਕੀਵੇਂ ਲੈਕਚਰ ਦੇ ਵਿੱਚ ਯੋਜਕ ਦੀ ਥਿਉਰੀ ਦੇ ਨਾਲ ਸੰਬੰਧਿਤ ਗੱਲਬਾਤ ਕੀਤੀ ਸੀ ਤੇ ਅੱਜ ਅਸੀਂ ਆਪਣੇ ਇਸ ਬਾਈਵੇਂ ਲੈਕਚਰ ਦੇ ਵਿੱਚ ਯੋਜਕ ਦੇ ਐਮਸੀਕਿਊਜ਼ ਦੇ ਬਾਰੇ ਗੱਲਬਾਤ ਕਰ ਰਹੇ ਹਾਂ। ਤੇ ਜਿਹੜੇ ਦੋਸਤਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਲਾਸ ਨੂੰ ਕੰਟੀਨਿਊ ਕਰਨ। ਦੋਸਤੋ, ਯੋਜਕ ਨੂੰ ਅੰਗਰੇਜ਼ੀ ਵਿੱਚ ਕੀ ਆਖਦੇ ਹਨ? ਅੰਗਰੇਜ਼ੀ ਦੇ ਵਿੱਚ ਯੋਜਕ ਨੂੰ ਕੀ ਕਿਹਾ ਜਾਂਦਾ ਹੈਗਾ? ਕੰਜੰਕਸ਼ਨ, ਐਡਵਰਬ, ਐਡਜੈਕਟਿਵ ਜਾਂ ਫਿਰ ਵਰਬ। ਅੰਗਰੇਜ਼ੀ ਦੇ ਵਿੱਚ ਯੋਜਕ ਨੂੰ ਕਿਹਾ ਜਾਂਦਾ ਹੈਗਾ ਕੰਜੰਕਸ਼ਨ। ਐਡਵਰਬ ਕਿਹਨੂੰ ਕਿਹਾ ਜਾਂਦਾ ਹੈਗਾ? ਕਿਰਿਆ ਵਿਸ਼ੇਸ਼ਣ ਨੂੰ, ਕਿਰਿਆ ਵਿਸ਼ੇਸ਼ਣ ਨੂੰ। ਐਡਜੈਕਟਿਵ ਕਿਹਨੂੰ ਕਿਹਾ ਜਾਂਦਾ ਹੈਗਾ? ਵਿਸ਼ੇਸ਼ਣ ਨੂੰ, ਜਿਹੜਾ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸਦਾ ਹੈਗਾ। ਵਰਬ ਕਿਹਨੂੰ ਕਿਹਾ ਜਾਂਦਾ ਹੈ? ਕਿਰਿਆ ਨੂੰ। ਯੋਜਕ ਕੀ ਹੁੰਦਾ ਹੈ? ਕੀ ਹੁੰਦਾ ਯੋਜਕ? ਜੋ ਦੋ ਨਾਵਾਂ ਜਾਂ ਪੜਨਾਵਾਂ ਨੂੰ ਆਪਸ ਵਿੱਚ ਜੋੜੇ, ਦੋ ਕਿਰਿਆਵਾਂ ਨੂੰ ਆਪਸ ਵਿੱਚ ਜੋੜੇ, ਜੋ ਦੋ ਸ਼ਬਦਾਂ, ਵਾਕੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜੇ। ਅਖੀਰਲੀ ਆਪਸ਼ਨ, ਜੋ ਦੋ ਸੰਬੰਧਕਾਂ ਨੂੰ ਆਪਸ ਵਿੱਚ ਜੋੜੇ। ਯੋਜਕ ਹੁੰਦਾ ਦੋਸਤੋ ਜਿਹੜਾ ਦੋ ਸ਼ਬਦਾਂ, ਵਾਕੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜੇ। ਯੋਜਕ ਦਾ ਜਿਹੜਾ ਕੰਮ ਹੁੰਦਾ ਹੈਗਾ, ਇਹ ਵਿਸਥਾਰਤ ਹੁੰਦਾ ਹੈਗਾ, ਇਹਦੇ ਨਾਲੋਂ ਵੀ ਵਿਸ਼ਾਲ ਹੁੰਦਾ ਹੈਗਾ। ਦੋ ਨਾਵਾਂ ਪੜਨਾਵਾਂ ਨੂੰ ਜੋੜਦਾ ਹੈਗਾ, ਪਰ ਇੱਥੋਂ ਤੱਕ ਸੀਮਿਤ ਨਹੀਂ ਹੁੰਦਾ ਹੈਗਾ। ਦੋ ਕਿਰਿਆਵਾਂ ਨੂੰ ਆਪਸ ਵਿੱਚ ਜੋੜਨ ਦਾ ਵਿਸ਼ੇਸ਼ ਤੌਰ ਤੇ ਕੋਈ ਕੰਮ ਨਹੀਂ ਕਰਦਾ ਹੈਗਾ। ਇਸ ਕਰਕੇ ਇਹਦੀ ਪਰਿਭਾਸ਼ਾ ਵੀ ਇਹੀ ਹੁੰਦੀ ਹੈ, ਯੋਜਕ ਜਿਹੜਾ ਸ਼ਬਦ ਦੋ ਸ਼ਬਦਾਂ, ਵਾਕੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜੇ, ਯੋਜਕ ਕਹਾਉਂਦਾ ਹੈ। ਯੋਜਕਾਂ ਦੀ ਪਹਿਚਾਣ ਕਰੋ। ਦਾ, ਦੇ, ਦੀ, ਤੇ, ਅਤੇ, ਪਰ, ਕਿਉਂਕਿ, ਨੂੰ, ਨਾਲ, ਉੱਪਰ, ਕੋਲ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਹੁਣ ਇਹਨਾਂ ਦੇ ਵਿੱਚੋਂ ਦੋ ਆਪਸ਼ਨਾਂ ਦੇ ਵਿੱਚ ਉਹ ਆਪਸ਼ਨਾਂ ਨੇ ਜਿਹੜੀਆਂ ਯੋਜਕ ਨਹੀਂ ਹੈਗੀਆਂ। ਇੱਕ ਆਪਸ਼ਨ ਉਹ ਹੈ ਜਿਹਦੇ ਵਿੱਚ ਯੋਜਕ ਮੌਜੂਦ ਨੇ, ਅਸੀਂ ਉਸ ਆਪਸ਼ਨ ਦੀ ਪਹਿਚਾਣ ਕਰਨੀ ਹੈ। ਦਿਓ ਧਿਆਨ। ਦਾ, ਦੇ, ਦੀ ਕੀ ਨੇਗੇ? ਇਹ ਨੇਗੇ ਸੰਬੰਧਕ। ਨੂੰ, ਨਾਲ, ਉੱਪਰ, ਕੋਲ, ਇਹ ਕੀ ਨੇਗੇ? ਸੰਬੰਧਕ। ਅੱਗੇ ਆ ਗਈ ਬੀ ਆਪਸ਼ਨ, ਤੇ, ਅਤੇ, ਪਰ, ਕਿਉਂਕਿ, ਇਹ ਨੇਗੇ ਦੋਸਤੋ ਯੋਜਕ। ਇਹ ਤੋਂ ਬਿਨਾਂ ਵੀ ਹੋਰ ਬਹੁਤ ਸਾਰੇ ਯੋਜਕ ਹੈਗੇ ਨੇ, ਪਰ ਇਹਨਾਂ ਆਪਸ਼ਨਾਂ ਦੇ ਵਿੱਚੋਂ ਇਹ ਹੀ ਸਿਰਫ ਯੋਜਕ ਨੇਗੇ। ਚੌਥੀ ਆਪਸ਼ਨ ਸਾਡੀ ਰੱਦ ਹੋ ਗਈ। ਯੋਜਕਾਂ ਦਾ ਸਮੂਹ ਨਹੀਂ ਹੈ। ਇਹਨਾਂ ਦੇ ਵਿੱਚੋਂ ਕਿਹੜਾ ਸਮੂਹ ਯੋਜਕਾਂ ਦਾ ਨਹੀਂ ਹੈ? ਤਿੰਨ ਸਮੂਹ ਇਹਦੇ ਵਿੱਚ ਯੋਜਕਾਂ ਦੇ ਨੇ, ਚੌਥਾ ਸਮੂਹ ਹੈ ਜਿਹੜਾ ਉਹ ਯੋਜਕਾਂ ਦਾ ਨਹੀਂ ਹੈਗਾ।
ਇਸ ਲਈ, ਸਗੋਂ, ਪਰੰਤੂ, ਚਾਹੇ, ਨਾਲੇ, ਕਿਉਂਕਿ, ਤਾਂ, ਤਾਂ ਕਿ, ਤਦੇ ਤਾਂ, ਇਹ ਅੰਦਰ, ਨੇ, ਨਾਲ। ਕਿਹੜੀ ਆਪਸ਼ਨ ਇਹਨਾਂ ਦੇ ਵਿੱਚੋਂ ਯੋਜਕਾਂ ਦੀ ਨਹੀਂ ਹੈਗੀ, ਇਹ ਸਾਡੇ ਤੋਂ ਪੁੱਛਿਆ ਗਿਆ। ਇਹਨਾਂ ਦੇ ਵਿੱਚੋਂ ਦੋਸਤੋ ਜਿਹੜੇ ਇਹ ਹੈ ਇਸ ਲਈ, ਸਗੋਂ, ਪਰੰਤੂ, ਇਹ ਵੀ ਯੋਜਕ ਨੇ, ਚਾਹੇ, ਨਾਲੇ, ਕਿਉਂਕਿ ਇਹ ਵੀ ਯੋਜਕ ਨੇ, ਜਾਂ ਤਾਂ, ਤਾਂ ਕਿ, ਤਦੇ ਤਾਂ, ਇਹ ਵੀ ਯੋਜਕ ਨੇਗੇ। ਸਾਡੇ ਕੋਲੇ ਆਪਸ਼ਨ ਹੈਗੀ ਜਿਹੜੀ ਇਹ ਅੰਦਰ, ਨੇ, ਨਾਲ, ਇਹ ਕੀ ਨੇ? ਸੰਬੰਧਕ ਨੇਗੇ, ਯੋਜਕ ਨਹੀਂ ਹੈਗੇ, ਸੰਬੰਧਕ ਨੇਗੇ। ਇਹ ਸਾਡੀ ਆਪਸ਼ਨ ਹੈਗੀ ਜਿਹੜੀ ਯੋਜਕ ਨਹੀਂ ਹੈਗੀ। ਅਗਲਾ ਸਵਾਲ, ਯੋਜਕਾਂ ਨੂੰ ਹੋਰ ਕੀ ਨਾਂ ਦਿੱਤਾ ਜਾਂਦਾ ਹੈਗਾ, ਕੀ ਕਿਹਾ ਜਾਂਦਾ ਹੈ? ਜੁੜੰਦੇ, ਸੰਬੰਧਕ, ਪਿਛਲੱਗ ਜਾਂ ਫਿਰ ਸ਼ਬਦ ਭੇਦ। ਅਸੀਂ ਡੀ ਆਪਸ਼ਨ ਨੂੰ ਲੈ ਲਈਏ ਪਹਿਲਾਂ, ਕੀ ਕਹਿੰਦੀ ਹੈ? ਸ਼ਬਦ ਭੇਦ ਕੀ ਹੁੰਦੇ ਨੇਗੇ? ਸ਼ਬਦ ਭੇਦ ਅਸਲ ਦੇ ਵਿੱਚ ਸ਼ਬਦ ਸ਼੍ਰੇਣੀਆਂ ਨੂੰ ਹੀ ਕਿਹਾ ਜਾਂਦਾ ਹੈ। ਜਿਹੜੀਆਂ ਸਾਡੇ ਕੋਲੇ ਅੱਠ ਪ੍ਰਕਾਰ ਦੀਆਂ ਸ਼ਬਦ ਸ਼੍ਰੇਣੀਆਂ ਨੇਗੀਆਂ, ਨਾਮ, ਪੜਨਾਮ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਵਿਸਮਿਕ, ਯੋਜਕ, ਇਹ ਨੇ ਸਾਡੇ ਕੋਲੇ ਇਹ ਸ਼ਬਦ ਸ਼੍ਰੇਣੀਆਂ, ਇਹਨਾਂ ਨੂੰ ਹੀ ਸ਼ਬਦ ਭੇਦ ਕਿਹਾ ਜਾਂਦਾ ਹੈ। ਪਿਛਲੱਗ ਤੇ ਸੰਬੰਧਕ ਇਹ ਕਿਹਾ ਜਾਂਦਾ ਸੰਬੰਧਕਾਂ ਨੂੰ। ਪੰਜਾਬੀ ਦੇ ਵਿੱਚ ਕਿਸੇ ਸਮੇਂ ਸੰਬੰਧਕਾਂ ਨੂੰ ਪਿਛਲੱਗ ਵੀ ਕਿਹਾ ਜਾਂਦਾ ਰਿਹਾ ਤੇ ਵਿਆਕਰਨਾਂ ਦੇ ਵਿੱਚ ਹੁਣ ਵੀ ਇਹਨਾਂ ਦਾ ਜ਼ਿਕਰ ਮਿਲਦਾ ਹੈ ਵੀ ਸੰਬੰਧਕ ਨੂੰ ਹੋਰ ਕਿਹੜੇ ਸ਼ਬਦ ਨਾਲ ਯਾਦ ਕੀਤਾ ਜਾਂਦਾ ਹੈ? ਪਿਛਲੱਗ ਦੇ ਨਾਲ। ਕਿਉਂ? ਕਿਉਂਕਿ ਪੰਜਾਬੀ ਦੇ ਵਿੱਚ ਨਾਮ ਪੜਨਾਮ ਦੇ ਪਿੱਛੇ ਹੀ ਲੱਗਦੇ ਨੇ ਇਹ ਕਿਹੜੇ? ਸੰਬੰਧਕ। ਇਸ ਕਰਕੇ ਸੰਬੰਧਕਾਂ ਨੂੰ ਪਿਛਲੱਗ ਵੀ ਕਿਹਾ ਜਾਂਦਾ ਹੈ ਤੇ ਸੰਬੰਧਕ ਵੀ ਕਿਹਾ ਜਾਂਦਾ ਹੈ। ਜੁੜੰਦੇ ਕਿਹਾ ਜਾਂਦਾ ਹੈ ਯੋਜਕਾਂ ਨੂੰ। ਯੋਜਕਾਂ ਨੂੰ ਹੋਰ ਕੀ ਕਿਹਾ ਜਾਂਦਾ ਹੈ? ਜੁੜੰਦੇ। ਇਹ ਸ਼ਬਦ ਧਿਆਨ ਦੇ ਵਿੱਚ ਰੱਖਣ ਵਾਲਾ ਹੈ। ਅਗਲਾ ਸਵਾਲ, ਯੋਜਕ ਨੂੰ ਕਿਹੜੇ ਆਧਾਰਾਂ ਤੇ ਵੰਡਿਆ ਜਾਂਦਾ ਹੈ? ਵਿਕਾਰੀ ਤੇ ਵਿਕਾਰੀ, ਕਾਰਜ ਤੇ ਬਣਤਰ ਦੇ ਆਧਾਰ ਤੇ, ਰੂਪ ਤੇ ਬਣਤਰ ਦੇ ਆਧਾਰ ਤੇ, ਕਾਲਕੀ ਤੇ ਅਕਾਲਕੀ ਦੇ ਆਧਾਰ ਤੇ। ਇਹਦੇ ਵਿੱਚੋਂ ਵਿਕਾਰੀ ਤੇ ਅਵਿਕਾਰੀ ਦੇ ਆਧਾਰ ਤੇ ਕਿਹਨੂੰ ਵੰਡਿਆ ਜਾਂਦਾ ਹੈਗਾ? ਸੰਬੰਧਕਾਂ ਨੂੰ। ਜਿਹੜੇ ਸੰਬੰਧਕਾਂ ਵਿੱਚ ਵਿਕਾਰ ਆ ਜੇ ਵਿਕਾਰੀ, ਜਿਹਨਾਂ 'ਚ ਵਿਕਾਰ ਨਹੀਂ ਆਉਂਦਾ ਅਵਿਕਾਰੀ। ਰੂਪ ਤੇ ਬਣਤਰ ਦੇ ਆਧਾਰ ਤੇ ਵੀ ਵੰਡਿਆ ਜਾਂਦਾ ਹੈ ਸੰਬੰਧਕਾਂ ਨੂੰ। ਕਾਲਕੀ ਤੇ ਅਕਾਲਕੀ ਦੇ ਆਧਾਰ ਤੇ ਵੰਡਿਆ ਜਾਂਦਾ ਹੈਗਾ ਕਿਰਿਆ ਨੂੰ। ਜਿਨ੍ਹਾਂ ਦਾ ਕਾਲ ਇੱਕ ਨਿਰਧਾਰਤ ਹੁੰਦਾ ਹੈ, ਜਿਨ੍ਹਾਂ ਤੋਂ ਕਾਲ ਦਾ ਪਤਾ ਲੱਗਦਾ ਉਹ ਕਾਲਕੀ, ਜਿਨ੍ਹਾਂ ਤੋਂ ਕਾਲ ਦਾ ਨਹੀਂ ਪਤਾ ਲੱਗਦਾ ਉਹ ਅਕਾਲਕੀ ਹੋ ਗਈਆਂ। ਸਾਡੇ ਕੋਲੇ ਬਚ ਗਈ ਬੀ ਆਪਸ਼ਨ। ਬੀ ਆਪਸ਼ਨ ਦੇ ਵਿੱਚ ਕੀ ਹੈ? ਯੋਜਕ ਨੂੰ ਵੰਡਿਆ ਜਾਂਦਾ ਹੈ ਕਾਰਜ ਦੇ ਆਧਾਰ ਤੇ ਤੇ ਬਣਤਰ ਦੇ ਆਧਾਰ ਤੇ। ਕਾਰਜ ਦੇ ਆਧਾਰ ਤੇ ਵੰਡਿਆ ਜਾਂਦਾ ਹੈਗਾ ਇਹਨਾਂ ਨੂੰ ਸਮਾਨ ਯੋਜਕ ਤੇ ਅਧੀਨ ਯੋਜਕ। ਬਣਤਰ ਦੇ ਆਧਾਰ ਤੇ ਵੰਡਿਆ ਜਾਂਦਾ ਹੈਗਾ ਇਹਨਾਂ ਨੂੰ ਤਿੰਨ ਭਾਗਾਂ ਦੇ ਵਿੱਚ, ਜਿਹਦੇ ਵਿੱਚ ਕਿਹਾ ਜਾਂਦਾ ਇਕਹਿਰੇ ਯੋਜਕ, ਸੰਯੁਕਤ ਯੋਜਕ ਜਾਂ ਤੀਸਰਾ ਆ ਗਿਆ ਸਹਿ ਸੰਬੰਧਕੀ ਯੋਜਕ। ਕਾਰਜ ਦੇ ਆਧਾਰ ਤੇ ਯੋਜਕ ਨੂੰ ਕਿੰਨੇ ਭਾਗਾਂ 'ਚ ਵੰਡਿਆ ਜਾਂਦਾ ਹੈ? ਹੁਣੇ ਅਸੀਂ ਜਵਾਬ ਦੇ ਕੇ ਹਟੇ ਹਾਂ। ਕਾਰਜ ਦੇ ਆਧਾਰ ਤੇ ਕਿੰਨੇ ਭਾਗਾਂ ਦੇ ਵਿੱਚ?
ਜਵਾਬ ਹੈਗਾ ਏ ਆਪਸ਼ਨ। ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ? ਦੋ ਭਾਗਾਂ ਦੇ ਵਿੱਚ। ਕਾਰਜ ਦੇ ਆਧਾਰ ਤੇ ਚੇਤੇ ਰੱਖਿਓ, ਕਿਹੜੇ? ਸਮਾਨ ਯੋਜਕ ਤੇ ਅਧੀਨ ਯੋਜਕ। ਸਮਾਨ ਯੋਜਕ ਦੀ ਪਹਿਚਾਣ ਕਰੋ, ਇਹਨਾਂ ਦੇ ਵਿੱਚੋਂ ਕਿਹੜਾ ਹੈ? ਕਿ, ਅਤੇ, ਕਿਉਂਕਿ, ਜੋ। ਸਮਾਨ ਯੋਜਕ ਇਹਨਾਂ ਦੇ ਵਿੱਚੋਂ ਹੈਗਾ ਦੋਸਤੋ ਅਤੇ ਸ਼ਬਦ। ਇਸ ਤੋਂ ਬਿਨਾਂ ਜਿਹੜੇ ਬਾਕੀ ਨੇ ਕਿ, ਕਿਉਂਕਿ, ਜੋ, ਜਿਹੜਾ, ਜਦੋਂ, ਇਹ ਨੇਗੇ ਅਧੀਨ ਯੋਜਕ। ਅਧੀਨ ਯੋਜਕ ਕਿੱਥੇ ਆਉਂਦੇ ਨੇਗੇ? ਇਹ ਵਾਕ ਦੇ ਵਿੱਚ, ਉਪਵਾਕ ਦੇ ਵਿੱਚ ਜਦੋਂ ਆ ਗਏ ਇਹ, ਇਹਨਾਂ ਤੋਂ ਪਿੱਛੋਂ ਆਉਣ ਵਾਲਾ ਸਾਰਾ ਉਪਵਾਕ ਪਰਾਧੀਨ ਹੋ ਜੂ, ਭਾਵ ਗੁਲਾਮ ਹੋ ਜਾਂਦਾਗਾ ਪਹਿਲੇ ਉਪਵਾਕ ਦੇ। ਪਰ ਇਹ ਕੰਮ ਇਹਨਾਂ ਦਾ ਨਹੀਂ ਹੈਗਾ, ਸਮਾਨ ਯੋਜਕਾਂ ਦਾ ਨਹੀਂ ਹੈਗਾ। ਕਿਹੜੇ ਯੋਜਕ ਅਸਾਵੀਆਂ ਵਾਕ ਬਣਤਰਾਂ ਨੂੰ ਜੋੜਨ ਦਾ ਕਾਰਜ ਕਰਦੇ ਹਨ? ਅਸਾਵੀਆਂ ਵਾਕ ਬਣਤਰਾਂ ਨੂੰ, ਇਹ ਚੇਤੇ ਰੱਖਿਓ, ਕਿਹੜੇ ਕੰਮ ਕਰਦੇ ਨੇਗੇ? ਅਸਾਵੀਆਂ ਵਾਕ ਬਣਤਰਾਂ ਤੋਂ ਕੀ ਭਾਵ ਹੈ? ਵੀ ਜਿਹੜੀਆਂ ਬਰਾਬਰ ਦੀਆਂ ਨਹੀਂ ਹੈਗੀਆਂ, ਬਰਾਬਰ ਦੀਆਂ ਕਹਾਉਣਗੀਆਂ ਸਾਵੀਆਂ ਤੇ ਜਿਹੜੀਆਂ ਬਰਾਬਰ ਦੀਆਂ ਨਹੀਂ ਹੈਗੀਆਂ ਉਹ ਕਹਾਉਣਗੀਆਂ ਅਸਾਵੀਆਂ। ਅਸਾਵੀਆਂ ਵਾਕ ਬਣਤਰਾਂ ਨੂੰ ਜੋੜਨ ਦਾ ਕਾਰਜ ਕਿਹੜੇ ਯੋਜਕ ਕਰਦੇ ਨੇ? ਸਮਾਨ ਯੋਜਕ, ਅਧੀਨ ਯੋਜਕ, ਇਕਹਿਰੇ ਯੋਜਕ ਜਾਂ ਫਿਰ ਸਹਿ ਸੰਬੰਧਕੀ ਯੋਜਕ। ਅਸਾਵੀਆਂ ਵਾਕ ਬਣਤਰਾਂ ਨੂੰ ਜੋੜਨ ਦਾ ਕੰਮ ਕਰਦੇ ਨੇ ਦੋਸਤੋ ਅਧੀਨ ਯੋਜਕ। ਕਿਉਂ? ਕਿਉਂਕਿ ਇਹਨਾਂ ਤੋਂ ਪਿੱਛੋਂ ਆਉਣ ਵਾਲਾ ਜਿਹੜਾ ਅਹ ਉਪਵਾਕ ਹੈ ਉਹ ਸਾਰਾ ਪਰਾਧੀਨ ਹੋ ਜਾਂਦਾ ਹੈਗਾ, ਉਹ ਸਾਰਾ ਗੁਲਾਮ ਹੋ ਜਾਂਦਾ ਹੈ। ਉਸ ਤੋਂ ਪਹਿਲਾਂ ਆਉਣ ਵਾਲਾ ਕਿਹੜਾ ਹੁੰਦਾ ਹੈਗਾ? ਉਹ ਹੁੰਦਾ ਹੈਗਾ ਅਹ ਸਵਾਧੀਨ। ਇਸ ਕਰਕੇ ਇਹ ਬਰਾਬਰ ਦੀਆਂ ਨੂੰ ਨਹੀਂ ਜੋੜ ਰਹੇ, ਇੱਕ ਤਾਂ ਸਵਾਧੀਨ ਨੂੰ ਤੇ ਇੱਕ ਪਰਾਧੀਨ ਨੂੰ, ਅਲੱਗ-ਅਲੱਗ ਤਰ੍ਹਾਂ ਦੀਆਂ ਨੂੰ ਜੋੜ ਰਹੇ ਨੇਗੇ, ਅਲੱਗ-ਅਲੱਗ ਤਰ੍ਹਾਂ ਦੇ ਉਪਵਾਕਾਂ ਨੂੰ ਜੋੜ ਰਹੇ ਨੇ। ਇਸ ਕਰਕੇ ਮੰਨਿਆ ਜਾਂਦਾ ਹੈ ਵੀ ਇਹ ਅਸਾਵੀਆਂ ਵਾਕ ਬਣਤਰਾਂ ਨੂੰ ਜੋੜਦੇ ਨੇ। ਸਵਾਲ ਆਉਂਦਾ ਹੈ ਅਹ ਜਿਹੜੇ ਆਪਣੇ ਯੋਜਕ ਨੇ ਅਧੀਨ ਯੋਜਕ, ਇਹ ਕਿਸ ਪ੍ਰਕਾਰ ਦੀਆਂ ਵਾਕ ਬਣਤਰਾਂ ਨੂੰ ਜੋੜਦੇ ਨੇ? ਸਾਵੀਆਂ ਨੂੰ ਜਾਂ ਅਸਾਵੀਆਂ ਨੂੰ? ਇਹ ਜੋੜਦੇ ਨੇ ਅਸਾਵੀਆਂ ਨੂੰ। ਸਾਵੀਆਂ ਨੂੰ ਜੋੜਨ ਵਾਲੇ ਹੋਣਗੇ ਸਮਾਨ ਯੋਜਕ, ਇਹ ਚੇਤੇ ਰੱਖਿਓ। ਅਧੀਨ ਯੋਜਕ ਦਾ ਵਰਗ ਪਹਿਚਾਣੋ, ਕਿਹੜਾ ਹੈ? ਤੇ, ਅਤੇ, ਪਰ, ਪਰੰਤੂ, ਇਸ ਲਈ ਜਾਂ ਫਿਰ ਵੀ, ਸਗੋਂ, ਪਰੰਤੂ, ਚਾਹੇ, ਨਾਲੇ, ਕਿ, ਕਿਉਂਕਿ, ਜੋ, ਜਿਹੜਾ। ਇਹਨਾਂ ਦੇ ਵਿੱਚੋਂ ਅਧੀਨ ਯੋਜਕ ਕਿਹੜਾ ਹੈਗਾ? ਇਹਨਾਂ ਦੇ ਵਿੱਚੋਂ ਤਿੰਨ ਵਰਗ ਤਾਂ ਨੇਗੇ ਸਮਾਨ ਯੋਜਕਾਂ ਦੇ, ਚੌਥਾ ਇਹਦੇ ਵਿੱਚ ਇੱਕ ਵਰਗ ਹੈਗਾ ਅਧੀਨ ਯੋਜਕਾਂ ਦਾ, ਇਹ ਦੇਖਣਾ ਅਸੀਂ। ਇਹਦੇ ਵਿੱਚੋਂ ਜਿਹੜੀ ਏ ਆਪਸ਼ਨ ਹੈ ਇਹ ਨੇਗੇ ਸਾਰੇ ਸਮਾਨ ਯੋਜਕ। ਇਹ ਮੈਂ ਸਵਾਲ ਇਸ ਢੰਗ ਦੇ ਨਾਲ ਬਿਲਡ ਅਪ ਕੀਤਾ ਹੈ ਵੀ ਤਾਂ ਕਿ ਤੁਹਾਨੂੰ ਸਾਰੇ ਸਮਾਨ ਯੋਜਕਾਂ ਦੀ ਵੀ ਪਹਿਚਾਣ ਹੋ ਜੇ, ਤੁਹਾਨੂੰ ਅਧੀਨ ਯੋਜਕਾਂ ਦੀ ਵੀ ਪਹਿਚਾਣ ਹੋ ਜੇ। ਚੇਤੇ ਰੱਖਿਓ, ਤੇ, ਅਤੇ, ਪਰ, ਪਰੰਤੂ ਇਹ ਯਾਦ ਰੱਖਣੇ ਪੈਂਦੇ ਨੇ। ਅਗਲੀ ਗੱਲ, ਇਹਨਾਂ ਨੂੰ ਯਾਦ ਰੱਖੇ ਤੋਂ ਬਿਨਾਂ ਅੱਗੇ ਵਾਕ ਬਣਤਰ ਦੀ ਸਾਨੂੰ ਸਮਝ ਨਹੀਂ ਆਉਂਦੀ ਹੈਗੀ।
ਤੇ, ਅਤੇ, ਪਰ, ਪਰੰਤੂ ਇਹ ਸਮਾਨ ਯੋਜਕ, ਇਸ ਲਈ ਜਾਂ ਫਿਰ ਵੀ ਸਮਾਨ ਯੋਜਕ, ਸਗੋਂ, ਪਰੰਤੂ, ਚਾਹੇ, ਨਾਲੇ ਸਮਾਨ ਯੋਜਕ। ਜਿਹੜੀ ਡੀ ਆਪਸ਼ਨ ਹੈ ਜਿਹਦੇ ਵਿੱਚ ਕੇ, ਕਿਉਂਕਿ, ਜੋ, ਜਿਹੜਾ, ਇਹ ਨੇਗੇ ਅਧੀਨ ਯੋਜਕ। ਜਿਹੜੇ ਉਪਵਾਕ ਦੇ ਅੱਗੇ ਇਹ ਲੱਗ ਜਾਣ ਉਸ ਉਪਵਾਕ ਨੂੰ ਇਹ ਬਣਾ ਦਿੰਦੇ ਨੇਗੇ ਪਰਾਧੀਨ ਉਪਵਾਕ। ਇਹ ਇਹਨਾਂ ਦਾ ਲੱਛਣ ਹੈ ਵੱਡਾ। ਅਧੀਨ ਯੋਜਕ ਤੋਂ ਬਾਅਦ ਆਉਣ ਵਾਲਾ ਉਪਵਾਕ ਬਣ ਜਾਂਦਾ ਹੈ ਕਿ ਪਰਾਧੀਨ ਉਪਵਾਕ, ਸਵਾਧੀਨ ਉਪਵਾਕ, ਸੁਤੰਤਰ ਉਪਵਾਕ ਜਾਂ ਫਿਰ ਤਿੰਨੇ ਹੀ। ਇਸ ਦਾ ਜਵਾਬ ਮੈਂ ਦੇ ਚੁੱਕਿਆ ਗਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਦੀ ਸਮਝ ਦੇ ਅਨੁਸਾਰ ਇਹਦਾ ਜਵਾਬ ਛੱਡਿਓ। ਸਮਾਨ ਯੋਜਕ ਬਣਤਰ ਪੱਖੋਂ ਕਿਹੜੇ ਵਾਕਾਂ ਦੀ ਸਿਰਜਣਾ ਕਰਦੇ ਹਨ? ਕਿਹੜੇ ਵਾਕਾਂ ਦੀ? ਸਧਾਰਨ ਵਾਕਾਂ ਦੀ, ਮਿਸ਼ਰਤ ਵਾਕਾਂ ਦੀ, ਸੰਯੁਕਤ ਵਾਕਾਂ ਦੀ ਜਾਂ ਫਿਰ ਆਗਿਆਚੀ ਆਗਿਆਵਾਚੀ ਵਾਕਾਂ ਦੀ। ਸਭ ਤੋਂ ਪਹਿਲਾਂ ਸਟੈਪ ਬਾय ਸਟੈਪ ਚੱਲ ਕੇ ਅਸੀਂ ਇਸ ਸਵਾਲ ਨੂੰ ਹੱਲ ਕਰੀਏ। ਸਾਨੂੰ ਪੁੱਛਿਆ ਕੀ ਹੈ? ਸਮਾਨ ਯੋਜਕ ਬਣਤਰ ਪੱਖੋਂ ਕਿਹੜੇ ਵਾਕਾਂ ਦੀ ਸਿਰਜਣਾ ਕਰਦੇ ਹਨ? ਪਹਿਲਾਂ ਤਾਂ ਆਪਾਂ ਇਹ ਦੇਖਣਾ, ਆਪਣਾ ਪਹਿਲਾ ਕੰਮ ਹੈ ਵੀ ਬਣਤਰ ਪੱਖੋਂ ਵਾਕ ਨੂੰ ਕਿਹੜੇ ਭਾਗਾਂ 'ਚ ਵੰਡਿਆ ਜਾਂਦਾ ਹੈ। ਬਣਤਰ ਪੱਖੋਂ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ: ਸਧਾਰਨ ਵਾਕ, ਮਿਸ਼ਰਤ ਵਾਕ ਤੇ ਸੰਯੁਕਤ ਵਾਕ। ਹੁਣ ਇਹਦੇ ਵਿੱਚ ਤਿੰਨੇ ਆਪਸ਼ਨਾਂ ਪਈਆਂ ਨੇਗੀਆਂ। ਚੌਥੀ ਆਪਸ਼ਨ ਆਪਣੇ ਆਪ ਹੀ ਰੱਦ ਹੋ ਗਈ ਕਿਉਂਕਿ ਆਗਿਆਵਾਚੀ ਦੇ ਵਿੱਚ ਬਣਤਰ ਪੱਖੋਂ ਵਾਕ ਨੂੰ ਨਹੀਂ ਵੰਡਿਆ ਜਾਂਦਾ। ਹੁਣ ਇਹਨਾਂ ਤਿੰਨਾਂ ਦੇ ਵਿੱਚੋਂ ਅਸੀਂ ਦੇਖਣਾ ਹੈਗਾ। ਸਧਾਰਨ ਵਾਕ ਕਿਹੜੇ ਹੁੰਦੇ ਨੇ? ਜਿਨ੍ਹਾਂ ਦੇ ਵਿੱਚ ਇੱਕ ਹੀ ਕਿਰਿਆ ਵਾਕੰਸ਼ ਹੁੰਦਾ, ਇਹਦੀ ਪਰਿਭਾਸ਼ਾ ਹੁੰਦੀ ਹੈ। ਜਿਹੜੇ ਵਾਕ ਵਿੱਚ ਇੱਕ ਹੀ ਕਿਰਿਆ ਵਾਕੰਸ਼ ਜਾਂ ਇੱਕ ਹੀ ਉਪਵਾਕ ਹੋਵੇ ਉਹ ਕਹਾਊਗਾ ਸਧਾਰਨ ਵਾਕ। ਮਿਸ਼ਰਤ ਵਾਕ ਕਿਹੜਾ ਹੁੰਦਾ ਹੈਗਾ? ਮਿਸ਼ਰਤ ਵਾਕ ਉਹ ਹੁੰਦਾ ਹੈਗਾ ਜਿਹਦੇ ਵਿੱਚ ਇੱਕ ਤਾਂ ਸਵਾਧੀਨ ਉਪਵਾਕ ਹੋਵੇ ਤੇ ਇੱਕ ਹੋਵੇ ਪਰਾਧੀਨ ਉਪਵਾਕ। ਦੋਨਾਂ ਨੂੰ ਜਦੋਂ ਕੋਈ ਯੋਜਕ ਜੋੜੂਗਾ ਤਾਂ ਉਹ ਕਿਹੜਾ ਯੋਜਕ ਹੁੰਦਾ ਹੈਗਾ? ਅਸੀਂ ਪਿੱਛੇ ਕਰ ਚੁੱਕੇ ਹਾਂ, ਉਹ ਹੁੰਦਾ ਹੈਗਾ ਅਧੀਨ ਯੋਜਕ। ਅਧੀਨ ਯੋਜਕ ਦਾ ਕੰਮ ਹੈ ਸਵਾਧੀਨ ਉਪਵਾਕ ਨੂੰ ਤੇ ਪਰਾਧੀਨ ਉਪਵਾਕ ਨੂੰ, ਭਾਵ ਅਲੱਗ-ਅਲੱਗ ਦੇ ਉਪਵਾਕਾਂ ਨੂੰ ਜੋੜਨਾ। ਇਸੇ ਕਰਕੇ ਅਸੀਂ ਉਹਦੇ ਬਾਰੇ ਕਿਹਾ ਸੀ ਵੀ ਅਸਾਵੀਆਂ ਵਾਕ ਬਣਤਰਾਂ ਨੂੰ ਜੋੜਦਾ ਕਿਹੜਾ? ਅਧੀਨ ਯੋਜਕ। ਪਿੱਛੇ ਰਹਿ ਗਈ ਆਪਸ਼ਨ ਸੀ। ਸੀ ਆਪਸ਼ਨ ਦੇ ਵਿੱਚ ਹੁੰਦਾ ਆ ਗਿਆ ਸੰਯੁਕਤ ਵਾਕ। ਸੰਯੁਕਤ ਵਾਕ ਦੇ ਵਿੱਚ ਕੀ ਹੁੰਦਾ ਹੈਗਾ? ਇੱਕ ਵਾਕ ਦੇ ਵਿੱਚ ਦੋ ਜਾਂ ਦੋ ਤੋਂ ਵੱਧ ਜਿਹੜੇ ਵੀ ਉਪਵਾਕ ਆਏ ਹੁੰਦੇ ਨੇਗੇ ਉਹ ਸਾਰੇ ਦੇ ਸਾਰੇ ਹੀ ਸਵਾਧੀਨ ਹੁੰਦੇ ਨੇ, ਭਾਵ ਆਪਣੇ ਆਪ ਦੇ ਵਿੱਚ ਸੁਤੰਤਰ ਹੁੰਦੇ ਨੇਗੇ, ਤੇ ਉਹਨਾਂ ਨੂੰ ਜਿਹੜਾ ਜੋੜਨ ਵਾਲਾ ਯੋਜਕ ਹੁੰਦਾ ਹੈਗਾ ਉਹ ਹੁੰਦਾ ਹੈਗਾ ਸਮਾਨ ਯੋਜਕ, ਭਾਵ ਸਮਾਨ ਜਾਂ ਬਰਾਬਰ ਦੀਆਂ ਵਾਕ ਬਣਤਰਾਂ ਨੂੰ ਜੋੜਨ ਵਾਲਾ। ਹੁਣ ਸਾਥੋਂ ਕੀ ਪੁੱਛਿਆ? ਸਮਾਨ ਯੋਜਕ ਬਣਤਰ ਪੱਖੋਂ ਕਿਹੜੇ ਵਾਕਾਂ ਦੀ ਸਿਰਜਣਾ ਕਰਦੇ ਹਨ? ਸੰਯੁਕਤ ਵਾਕਾਂ ਦੀ, ਕਿਉਂਕਿ ਸੰਯੁਕਤ ਵਾਕਾਂ ਦੇ ਵਿੱਚ ਹੀ ਬਰਾਬਰ ਦੇ ਜਾਂ ਇਹ ਕਹ ਲਓ ਸਵਾਧੀਨ ਉਪਵਾਕ ਹੋਣਗੇ।
ਤੇਰਵਾਂ ਸਵਾਲ, ਬਣਤਰ ਦੇ ਆਧਾਰ ਤੇ ਯੋਜਕਾਂ ਨੂੰ ਕਿਹੜੇ ਭਾਗਾਂ 'ਚ ਵੰਡਿਆ ਜਾਂਦਾ ਹੈ? ਧਿਆਨ ਰੱਖਿਓ, ਬਣਤਰ ਦੇ ਆਧਾਰ ਤੇ ਪੁੱਛਿਆ। ਸਧਾਰਨ ਯੋਜਕ, ਮਿਸ਼ਰਤ ਯੋਜਕ, ਸੰਯੁਕਤ ਯੋਜਕ, ਸਵਾਧੀਨ ਯੋਜਕ, ਪਰਾਧੀਨ ਯੋਜਕ, ਸਮਾਨ ਯੋਜਕ ਤੇ ਅਧੀਨ ਯੋਜਕ, ਇਕਹਿਰੇ ਯੋਜਕ, ਸੰਯੁਕਤ ਯੋਜਕ ਤੇ ਸਹਿ ਸੰਬੰਧਕੀ ਯੋਜਕ। ਸਭ ਤੋਂ ਪਹਿਲਾਂ ਦੇਖੋ, ਸਧਾਰਨ, ਮਿਸ਼ਰਤ ਤੇ ਸੰਯੁਕਤ, ਇਹ ਭਾਗਾਂ ਦੇ ਵਿੱਚ ਕਿਹਨੂੰ ਵੰਡਿਆ ਜਾਂਦਾ ਹੈ? ਵਾਕ ਨੂੰ। ਬਣਤਰ ਦੇ ਆਧਾਰ ਤੇ ਵੰਡਿਆ ਜਾਂਦਾ, ਪਰ ਵਾਕ ਨੂੰ ਵੰਡਿਆ ਜਾਂਦਾ। ਸਧਾਰਨ ਵਾਕ, ਮਿਸ਼ਰਤ ਵਾਕ, ਸੰਯੁਕਤ ਵਾਕ। ਸਵਾਧੀਨ ਤੇ ਪਰਾਧੀਨ ਦੇ ਵਿੱਚ ਕਿਹਨੂੰ ਵੰਡਿਆ ਜਾਂਦਾ ਹੈ? ਉਪਵਾਕ ਨੂੰ। ਸਵਾਧੀਨ ਉਪਵਾਕ, ਪਰਾਧੀਨ ਉਪਵਾਕ। ਸਮਾਨ ਤੇ ਅਧੀਨ ਦੇ ਵਿੱਚ ਕਿਹਨੂੰ ਵੰਡਿਆ ਜਾਂਦਾ ਹੈ? ਯੋਜਕ ਨੂੰ ਵੰਡਿਆ ਜਾਂਦਾ ਹੈ, ਪਰ ਕਾਰਜ ਦੇ ਆਧਾਰ ਤੇ ਵੰਡਿਆ ਜਾਂਦਾ ਹੈ। ਕਾਰਜ ਦੇ ਆਧਾਰ ਤੇ ਯੋਜਕ ਦੋ ਭਾਗਾਂ ਦੇ ਵਿੱਚ, ਸਮਾਨ ਯੋਜਕ ਤੇ ਅਧੀਨ ਯੋਜਕ। ਅੱਗੇ ਆ ਗਈ ਡੀ ਆਪਸ਼ਨ, ਇਹੀ ਹੈ ਸਾਡਾ ਜਵਾਬ। ਬਣਤਰ ਦੇ ਆਧਾਰ ਤੇ ਯੋਜਕ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਤਿੰਨ ਭਾਗ ਕਿਹੜੇ ਕਿਹੜੇ ਨੇਗੇ? ਇਕਹਿਰੇ ਯੋਜਕ, ਸੰਯੁਕਤ ਯੋਜਕ ਤੇ ਸਹਿ ਸੰਬੰਧਕੀ ਯੋਜਕ। ਅੱਗੇ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ। ਕਿਸ ਵਾਕ ਵਿੱਚ ਸੰਯੁਕਤ ਯੋਜਕਾਂ ਦੀ ਵਰਤੋਂ ਹੋਈ ਹੈ? ਸੰਯੁਕਤ ਯੋਜਕਾਂ ਦੀ ਗੱਲ ਕਿਹੜੇ ਵਾਕ ਦੇ ਵਿੱਚ ਹੋਈ ਹੈ? ਮੈਂ ਬੜਾ ਭੱਜਿਆ ਪਰ ਗੱਡੀ ਨਾ ਚੜ੍ਹ ਸਕਿਆ। ਮੈਂ ਬੜਾ ਭੱਜਿਆ ਤਾਂ ਕਿ ਗੱਡੀ ਚੜ੍ਹ ਸਕਾਂ। ਜੇਕਰ ਮੈਂ ਭੱਜ ਲੈਂਦਾ ਤਾਂ ਗੱਡੀ ਚੜ੍ਹ ਸਕਣਾ ਸੀ। ਤਿੰਨਾਂ ਵਿੱਚ ਹੀ ਨਹੀਂ। ਦੇਖੋ, ਸਭ ਤੋਂ ਪਹਿਲਾਂ ਹਰ ਵਾਕ ਦੇ ਵਿੱਚ ਸਾਨੂੰ ਯੋਜਕ ਦੀ ਪਹਿਚਾਣ ਕਰਨੀ ਪੈਣੀ ਹੈ ਵੀ ਇਹਦੇ ਵਿੱਚ ਯੋਜਕ ਕਿਹੜਾ। ਇਹ ਉਹੇ ਜਿਹੀ ਗੱਲ ਹੁੰਦੀ ਹੈ ਕਿ ਸਵਾਲ ਦੀ ਪਹਿਚਾਣ ਕਰਨੀ, ਆਪਸ਼ਨਾਂ ਦੀ ਪਹਿਚਾਣ ਕਰਨੀ। ਜਿਵੇਂ ਡਾਕਟਰ ਮਰੀਜ਼ ਦੀ ਪਹਿਲਾਂ ਇਸ ਗੱਲ ਦੀ ਪਹਿਚਾਣ ਕਰਦਾ ਵੀ ਇਹਨੂੰ ਰੋਗ ਕੀ ਹੈ, ਡਾਇਗਨੋਜ਼ ਕਰਦਾ ਹੈ। ਜੇ ਡਾਕਟਰ ਨੂੰ ਇਹੀ ਨਾ ਪਤਾ ਲੱਗੇ ਵੀ ਇਹਨੂੰ ਬਿਮਾਰੀ ਕੀ ਹੈ, ਤਾਂ ਉਹਦੀਆਂ ਦਵਾਈਆਂ ਦਿੱਤੀਆਂ ਹੋਈਆਂ ਸਾਰੀਆਂ ਅਸਫਲ ਜਾਣਗੀਆਂ। ਇਹ ਹੁੰਦਾ ਹੈਗਾ ਡਾਇਗਨੋਜ਼ ਹੈ। ਸਵਾਲ ਦੇ ਖੇਤਰ ਦੇ ਵਿੱਚ ਵੀ ਉਵੇਂ ਹੀ ਹੁੰਦਾ ਹੈਗਾ। ਪਹਿਲਾਂ ਆਪਾਂ ਇਹ ਡਾਇਗਨੋਜ਼ ਕਰਨਾ ਹੈ ਕਿ ਇਸ ਵਾਕ ਦੇ ਵਿੱਚ ਯੋਜਕ ਹੈ ਕਿਹੜਾ। ਮੈਂ ਬੜਾ ਭੱਜਿਆ ਪਰ ਗੱਡੀ ਨਾ ਚੜ੍ਹ ਸਕਿਆ। ਜਦੋਂ ਅਸੀਂ ਸਵਾਲ ਦੇ ਵਿੱਚੋਂ ਯੋਜਕ ਦੀ ਪਹਿਚਾਣ ਕਰ ਲਈ ਤਾਂ ਪੰਜਾਹ ਪਰਸੈਂਟ ਦਾ ਸਾਡਾ ਸਵਾਲ ਨਾਲ ਦੀ ਨਾਲ ਹੀ ਹੱਲ ਹੋ ਗਿਆ। ਇਹਦੇ ਵਿੱਚ ਹੈਗਾ ਯੋਜਕ ਪਰ। ਮੈਂ ਬੜਾ ਭੱਜਿਆ ਤਾਂ ਕਿ ਗੱਡੀ ਚੜ੍ਹ ਸਕਾਂ, ਇਹਦੇ ਵਿੱਚ ਯੋਜਕ ਹੈਗਾ ਤਾਂ ਕਿ। ਜੇਕਰ ਮੈਂ ਭੱਜ ਲੈਂਦਾ ਤਾਂ ਗੱਡੀ ਚੜ੍ਹ ਸਕਣਾ ਸੀ, ਇਹਦੇ ਵਿੱਚ ਯੋਜਕ ਦੋ ਥਾਵੀਂ ਆ ਗਿਆ, ਜੇਕਰ ਅੱਗੇ ਆ ਗਿਆ ਤਾਂ। ਹੁਣ ਜਿਹੜਾ ਯੋਜਕ ਵਾਕ ਦੇ ਵਿੱਚ ਇੱਕ ਥਾਂ ਵੀ ਹੁੰਦਾ ਹੈਗਾ ਉਹ ਕਹਾਉਂਦਾ ਹੈਗਾ ਇਕਹਿਰਾ ਯੋਜਕ। ਇਹ ਕੀ ਹੋ ਗਏ? ਇਕਹਿਰੇ ਯੋਜਕ, ਇਕਹਿਰੇ। ਹੁਣ ਜਦੋਂ ਵਾਕ ਦੇ ਵਿੱਚ ਇੱਕੇ ਥਾਂ ਵੀ ਦੋ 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 ਯੋਜਕ ਇਕੱਠੇ ਆ ਜਾਂਦੇ ਨੇਗੇ ਤਾਂ ਉਹ ਕਹਾਉਂਦੇ ਨੇਗੇ ਸੰਯੁਕਤ ਯੋਜਕ। ਮੈਂ ਬੜਾ ਭੱਜਿਆ ਤਾਂ ਕਿ ਗੱਡੀ ਚੜ੍ਹ ਸਕਾਂ। ਹੁਣ ਇਹਦੇ ਵਿੱਚ ਤਾਂ ਪਲੱਸ ਕੇ, ਦੋ ਯੋਜਕ ਇਕੱਠੇ ਆ ਗਏ, ਇਹ ਕੀ ਹੋ ਗਿਆ? ਸੰਯੁਕਤ ਯੋਜਕ।
ਸੰਯੁਕਤ ਯੋਜਕ। ਚੇਤੇ ਰੱਖਿਓ, ਵਾਕ ਦੇ ਵਿੱਚ ਇਕੱਲਾ ਹੀ ਸ਼ਬਦ ਆ ਰਿਹਾ ਹੈਗਾ ਯੋਜਕ ਦੇ ਤੌਰ ਤੇ, ਤਾਂ ਬਣਤਰ ਪੱਖੋਂ ਆਪਾਂ ਉਹਨੂੰ ਆਖਾਂਗੇ ਇਕਹਿਰਾ ਯੋਜਕ। ਜੇ ਦੋ ਯੋਜਕ ਦੋ ਜਾਂ ਤਿੰਨ ਇਕੱਠੇ ਆ ਰਹੇ ਨੇਗੇ ਤਾਂ ਉਹ ਕਹਾਉਣਗੇ ਸੰਯੁਕਤ ਯੋਜਕ। ਇਸ ਤੋਂ ਬਾਅਦ ਗੱਲ ਆ ਗਈ, ਜੇ ਯੋਜਕ ਅਲੱਗ-ਅਲੱਗ ਥਾਵਾਂ ਤੇ ਟੁੱਟਵੇਂ ਰੂਪ ਚ ਆ ਰਿਹਾ ਹੈਗਾ, ਇੱਕ ਅੱਗੇ ਆ ਗਿਆ, ਇੱਕ ਵਿਚਾਲੇ 'ਚ ਆ ਗਿਆ। ਜੇਕਰ ਤਾਂ ਜੇਕਰ ਮੈਂ ਭੱਜ ਲੈਂਦਾ ਤਾਂ ਗੱਡੀ ਚੜ੍ਹ ਸਕਣਾ ਸੀ, ਦੋ ਥਾਵਾਂ ਤੇ ਆ ਗਿਆ ਟੁੱਟਵੇਂ ਰੂਪ ਦੇ ਵਿੱਚ, ਇਹਨੂੰ ਕਿਹਾ ਜਾਂਦਾ ਹੈਗਾ ਸਹਿ ਸੰਬੰਧਕੀ ਯੋਜਕ। ਇਹ ਪਿਆ ਜਿਹੜਾ, ਇਹ ਹੈਗਾ ਸਹਿ ਸੰਬੰਧਕੀ, ਸਹਿ ਸੰਬੰਧਕੀ ਯੋਜਕ, ਸਹਿ ਸੰਬੰਧਕੀ ਯੋਜਕ। ਇਹ ਸਹਿ ਸੰਬੰਧਕੀ ਤੁਹਾਨੂੰ ਇਸ ਕਰਕੇ ਕਿਹਾ ਜਾਂਦਾ ਹੈਗਾ ਵੀ ਜੇਕਰ ਦਾ ਤੇ ਤਾਂ ਦਾ ਦੋਨੋਂ ਦਾ ਆਪਸ ਦੇ ਵਿੱਚ ਸਹਿ ਸੰਬੰਧ ਹੈ, ਕੋਰਿਲੇਸ਼ਨ ਹੈਗਾ। ਇਹਨੂੰ ਟੁੱਟਵੇਂ ਯੋਜਕ ਵੀ ਕਿਹਾ ਜਾਂਦਾ ਸਹਿ ਸੰਬੰਧਕੀ ਨੂੰ। ਕਿਉਂ? ਕਿਉਂਕਿ ਵਾਕ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਆਉਂਦੇ ਨੇ, ਜੇਕਰ ਕਿਤੇ ਹੋਰ ਆ ਗਿਆ ਤਾਂ ਕਿਤੇ ਹੋਰ ਆ ਗਿਆ, ਭਾਵੇਂ ਸ਼ੁਰੂ 'ਚ ਆ ਗਿਆ ਤਾਂ ਅੱਗੇ ਆ ਗਿਆ, ਵਿਚਕਾਰ ਆ ਗਿਆ। ਇਸ ਕਰਕੇ ਇਹਨੂੰ ਸਹਿ ਸੰਬੰਧਕੀ ਯੋਜਕ ਜਾਂ ਟੁੱਟਵੇਂ ਯੋਜਕ ਵੀ ਕਿਹਾ ਜਾਂਦਾ ਹੈਗਾ। ਸਾਡਾ ਜਵਾਬ ਆ ਗਿਆ ਇਹਦੇ ਵਿੱਚੋਂ ਬੀ ਆਪਸ਼ਨ। ਸਾਨੂੰ ਕੀ ਪੁੱਛਿਆ ਸੀਗਾ, ਕਿਸ ਵਾਕ ਵਿੱਚ ਸੰਯੁਕਤ ਯੋਜਕਾਂ ਦੀ ਵਰਤੋਂ ਹੋਈ ਹੈ? ਕਿਹੜੇ ਦੇ ਵਿੱਚ? ਬੀ ਦੇ ਵਿੱਚ। ਤਾਂ ਕੀ ਅੱਗੇ ਇਕਹਿਰੇ ਯੋਜਕਾਂ ਦਾ ਦੂਸਰਾ ਨਾਂ ਹੈ ਕੀ ਹੈ? ਸਧਾਰਨ ਯੋਜਕ, ਸੰਯੁਕਤ ਯੋਜਕ, ਟੁੱਟਵੇਂ ਯੋਜਕ ਜਾਂ ਫਿਰ ਅਧੀਨ ਯੋਜਕ। ਇਕਹਿਰੇ ਯੋਜਕਾਂ ਦਾ ਦੋਸਤੋ ਦੂਸਰਾ ਨਾਂ ਹੈਗਾ ਸਧਾਰਨ ਯੋਜਕ। ਜਿਵੇਂ ਇਹ ਪਿਆ ਸੀਗਾ ਇੱਥੇ, ਪਰ ਇਹ ਕੀ ਹੈ? ਇਕਹਿਰਾ ਯੋਜਕ ਹੈ, ਇਹਨੂੰ ਅਸੀਂ ਸਧਾਰਨ ਯੋਜਕ ਵੀ ਕਿਹਾ ਜਾਂਦਾ ਹੈਗਾ। ਸੰਯੁਕਤ ਯੋਜਕਾਂ ਦਾ ਹੋਰ ਕੋਈ ਨਾਂ ਨਹੀਂ। ਟੁੱਟਵੇਂ ਯੋਜਕ ਕਿਹਨਾਂ ਨੂੰ ਕਿਹਾ ਜਾਂਦਾ ਹੈ? ਸਹਿ ਸੰਬੰਧਕੀ ਨੂੰ, ਜਿਹੜੇ ਵਾਕ ਦੇ ਵਿੱਚ ਟੁੱਟ ਕੇ ਆਉਂਦੇ ਨੇਗੇ ਇਹਨਾਂ ਨੂੰ ਸਹਿ ਸੰਬੰਧਕੀ ਨੂੰ ਕਿਹਾ ਜਾਂਦਾ ਹੈ ਟੁੱਟਵੇਂ ਯੋਜਕ। ਜਿਵੇਂ ਇੱਥੇ ਸੀਗਾ ਜੇਕਰ ਤਾਂ, ਭਾਵੇਂ ਤਾਂ, ਇਸ ਤਰ੍ਹਾਂ ਦੇ ਇਹ ਕਹਾਉਂਦੇ ਨੇਗੇ ਟੁੱਟਵੇਂ ਯੋਜਕ। ਸੰਯੁਕਤ ਯੋਜਕ ਹੈ, ਇਹਨਾਂ ਦੇ ਵਿੱਚ ਅਸੀਂ ਸੰਯੁਕਤ ਯੋਜਕ ਹੈ ਪਹਿਚਾਨਣਾ ਹੈਗਾ। ਕਿਹੜਾ ਸ਼ਬਦ ਹੈਗਾ? ਜਿਹੜਾ, ਪਰੰਤੂ, ਕਿਉਂਕਿ, ਅਤੇ। ਇਹਨਾਂ ਦੇ ਵਿੱਚੋਂ ਅਸੀਂ ਬਣਤਰ ਦੇ ਪੱਖੋਂ ਟੁੱਟਵਾਂ ਯੋਜਕ ਪਹਿਚਾਨਣਾ ਹੈਗਾ। ਇਹਦੇ ਵਿੱਚੋਂ ਜਿਹੜਾ ਸ਼ਬਦ ਹੈਗਾ ਇਕਹਿਰਾ ਯੋਜਕ, ਪਰੰਤੂ ਹੈਗਾ ਇਕਹਿਰਾ ਯੋਜਕ, ਅਤੇ ਹੈਗਾ ਇਕਹਿਰਾ ਯੋਜਕ। ਇਹਦੇ ਵਿੱਚ ਕਿਉਂਕਿ ਜਿਹੜਾ ਸ਼ਬਦ ਹੈਗਾ ਇਹ ਸੰਯੁਕਤ ਯੋਜਕ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਦੋ ਸ਼ਬਦ ਸਮੋਏ ਹੋਏ ਨੇ, ਕਿਉਂ ਪਲੱਸ ਕੇ। ਜੇਕਰ ਰੁੱਖ ਲੱਗਦੇ ਰਹਿਣ ਤਾਂ ਪੰਜਾਬ ਦਾ ਵਾਤਾਵਰਨ ਸੁਹਾਵਣਾ ਹੋ ਸਕਦਾ ਹੈ। ਵਾਕ ਵਿੱਚ ਬਣਤਰ ਪੱਖੋਂ ਕਿਹੜੇ ਯੋਜਕ ਦੀ ਵਰਤੋਂ ਹੋਈ ਹੈ? ਸੰਯੁਕਤ ਯੋਜਕ ਦੀ, ਸਧਾਰਨ ਯੋਜਕ ਦੀ, ਸਹਿ ਸੰਬੰਧਕੀ ਯੋਜਕ ਦੀ ਜਾਂ ਫਿਰ ਅਧੀਨ ਯੋਜਕ ਦੀ।
ਪਹਿਲੀ ਗੱਲ ਤਾਂ ਇਹ ਹੈ ਵੀ ਸਾਨੂੰ ਇਸ ਵਾਕ ਦੇ ਵਿੱਚੋਂ ਯੋਜਕ ਪਹਿਚਾਨਣੇ ਹੋਣਗੇ ਵੀ ਯੋਜਕ ਇਹਦੇ ਵਿੱਚ ਹੈ ਕਿਹੜੇ ਕਿਹੜੇ ਨੇ। ਜੇਕਰ ਸ਼ੁਰੂ ਦੇ ਵਿੱਚ ਹੀ ਯੋਜਕ ਆ ਗਿਆ, ਜੇਕਰ ਰੁੱਖ ਲੱਗਦੇ ਰਹਿਣ ਤਾਂ ਪੰਜਾਬ ਦਾ ਵਾਤਾਵਰਨ ਸੁਹਾਵਣਾ ਹੋ ਸਕਦਾ ਹੈ। ਹੁਣ ਇਹਦੇ ਵਿੱਚ ਦੋ ਯੋਜਕ ਆ ਗਏ, ਅਲੱਗ-ਅਲੱਗ ਥਾਵੀਂ ਟੁੱਟ ਕੇ ਆ ਗਏ। ਅਲੱਗ-ਅਲੱਗ ਥਾਵੀਂ ਟੁੱਟ ਕੇ ਆਏ ਯੋਜਕਾਂ ਨੂੰ ਟੁੱਟਵੇਂ ਯੋਜਕ ਕਹਿੰਦਾ ਹੈ। ਟੁੱਟਵੇਂ ਯੋਜਕਾਂ ਦਾ ਦੂਸਰਾ ਨਾਂ ਕੀ ਹੈ? ਸਹਿ ਸੰਬੰਧਕੀ ਯੋਜਕ। ਹੁਣ ਇਹੀ ਵਾਕ ਦੇ ਵਿੱਚ ਜੇ ਵਾਕ ਇਸ ਤਰ੍ਹਾਂ ਹੁੰਦਾ, ਜੇਕਰ ਇੱਥੋਂ ਚੱਕਿਆ ਹੁੰਦਾ, ਰੁੱਖ ਲੱਗਦੇ ਰਹਿਣ ਤਾਂ ਪੰਜਾਬ ਦਾ ਵਾਤਾਵਰਨ ਸੁਹਾਵਣਾ ਹੋ ਸਕਦਾ ਹੈ, ਫੇਰ ਇਹਨੇ ਕੀ ਹੋ ਜਾਣਾ ਸੀ? ਫੇਰ ਇਹਨੇ ਹੋ ਜਾਣਾ ਸੀ ਸਧਾਰਨ ਯੋਜਕ। ਸਧਾਰਨ ਯੋਜਕ ਜਾਂ ਕਹਿ ਲਓ ਇਕਹਿਰੇ ਯੋਜਕ। ਜੇ ਇਹਦੇ ਵਿੱਚ ਹੋਰ ਥੋੜੀ ਜਿਹੀ ਤਬਦੀਲੀ ਆ ਜਾਂਦੀ, ਰੁੱਖ ਲੱਗਦੇ ਰਹਿਣ ਤਾਂ ਕਿ ਪੰਜਾਬ ਦਾ ਵਾਤਾਵਰਨ ਸੁਹਾਵਣਾ ਹੋ ਜਾਵੇ, ਤਾਂ ਕਿ ਆ ਜਾਂਦਾ, ਫੇਰ ਇਹਨੇ ਹੋ ਜਾਣਾ ਸੀ ਸੰਯੁਕਤ ਯੋਜਕ। ਇਹ ਇਹਨਾਂ ਦੀ ਬਣਤਰ ਦੇ ਵਿੱਚ ਅੰਤਰ ਹੁੰਦਾ ਹੈ। ਅਠਾਰਵਾਂ ਸਵਾਲ, ਮਾਪੇ ਬੱਚਿਆਂ ਨੂੰ ਪਿਆਰਦੇ ਹੀ ਨਹੀਂ ਸਗੋਂ ਘੂਰਨਾ ਵੀ ਉਹਨਾਂ ਦਾ ਫਰਜ਼ ਹੈ। ਵਾਕ ਵਿੱਚ ਕਾਰਜ ਆਧਾਰਿਤ ਕਿਹੜੇ ਯੋਜਕ ਦੀ ਵਰਤੋਂ ਹੋਈ ਹੈ? ਪਹਿਲੀ ਗੱਲ ਤਾਂ ਇਹ ਦੇਖਣਾ ਹੈਗਾ ਕਿ ਵਾਕ ਦੇ ਵਿੱਚ ਯੋਜਕ ਕਿਹੜਾ ਹੈਗਾ। ਵਾਕ ਦੇ ਵਿੱਚ ਯੋਜਕ ਕਿਹੜਾ ਹੈਗਾ? ਸਗੋਂ। ਵਾਕ ਵਿੱਚ ਕਾਰਜ ਆਧਾਰਿਤ ਕਿਹੜੇ ਯੋਜਕ ਦੀ ਵਰਤੋਂ ਹੋਈ ਹੈ? ਅਗਲੀ ਗੱਲ ਇਹ ਪਹਿਚਾਣ ਕਰਨੀ ਹੈ ਕਿ ਸਾਨੂੰ ਕਾਰਜ ਆਧਾਰਿਤ ਪੁੱਛਿਆ ਹੈਗਾ। ਹੁਣ ਦੇਖੋ ਕਿਹੜੇ ਯੋਜਕ ਦੀ ਵਰਤੋਂ ਹੋਈ ਹੈ? ਸਮਾਨ ਯੋਜਕ ਦੀ, ਅਧੀਨ ਯੋਜਕ ਦੀ, ਇਕਹਿਰੇ ਯੋਜਕ ਦੀ, ਸੰਯੁਕਤ ਯੋਜਕ ਦੀ। ਕਾਰਜ ਦੇ ਆਧਾਰ ਤੇ ਹੱਥੋਂ ਪੁੱਛਿਆ ਗਿਆ। ਸਗੋਂ ਸ਼ਬਦ ਕੀ ਹੈਗਾ? ਇਹ ਹੈਗਾ ਸਮਾਨ ਯੋਜਕ, ਜਿਹੜਾ ਦੋ ਸਮਾਨ ਜਾਂ ਬਰਾਬਰ ਦੀਆਂ ਵਾਕ ਬਣਤਰਾਂ ਨੂੰ ਜੋੜਦਾ ਹੈ। ਸਗੋਂ ਕੀ ਹੋ ਗਿਆ? ਸਮਾਨ ਯੋਜਕ। ਸ਼ਬਦ ਸ਼੍ਰੇਣੀਆਂ ਦੀ ਗਿਣਤੀ ਹੈ। ਸ਼ਬਦ ਸ਼੍ਰੇਣੀਆਂ ਕਿੰਨੀਆਂ ਹੁੰਦੀਆਂ ਨੇ? ਸ਼ਬਦ ਸ਼੍ਰੇਣੀਆਂ ਕਹਿ ਲਓ ਜਾਂ ਜਿਹਨੂੰ ਸ਼ਬਦ ਭੇਦ ਵੀ ਕਿਹਾ ਜਾਂਦਾ ਹੈ। ਛੇ, ਪੰਜ, ਨੌ, ਅੱਠ। ਛੇ ਪ੍ਰਕਾਰ ਦਾ ਕੀ ਹੁੰਦਾ ਹੈਗਾ ਸਾਡੇ ਕੋਲ? ਛੇ ਪ੍ਰਕਾਰ ਦਾ ਹੁੰਦਾ ਸਾਡੇ ਕੋਲੇ ਪੜਨਾਮ। ਸ਼ਬਦ ਸ਼੍ਰੇਣੀਆਂ ਦੇ ਵਿੱਚੋਂ ਇੱਕ ਭੇਦ ਹੈਗਾ ਜਿਹੜਾ ਛੇ ਪ੍ਰਕਾਰ ਦਾ ਪੜਨਾਮ, ਪੰਜ ਪ੍ਰਕਾਰ ਦੇ ਨਾਮ, ਨੌ ਪ੍ਰਕਾਰ ਦੇ ਵਿਸਮਿਕ ਚਿੰਨ੍ਹ, ਅੱਠ ਪ੍ਰਕਾਰ ਦੀਆਂ ਹੁੰਦੀਆਂ ਸਾਡੇ ਕੋਲੇ ਸ਼ਬਦ ਸ਼੍ਰੇਣੀਆਂ। ਸ਼ਬਦ ਸ਼੍ਰੇਣੀਆਂ ਕਿਹਾ ਜਾਂਦਾ ਇਹਨੂੰ ਜਾਂ ਸ਼ਬਦ ਭੇਦ ਕਹਿੰਦਾ। ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ, ਇਹ ਅੱਠ ਪ੍ਰਕਾਰ ਹੋ ਗਏ ਸਾਡੇ ਕੋਲੇ ਸ਼ਬਦ ਸ਼੍ਰੇਣੀਆਂ ਦੇ ਜਾਂ ਸ਼ਬਦ ਭੇਦਾਂ ਦੇ। ਜਿਹੜੇ ਯੋਜਕ ਦੋ ਜਾਂ ਦੋ ਤੋਂ ਵਧੇਰੇ ਸ਼ਬਦਾਂ ਦੇ ਰੂਪ ਵਿੱਚ ਇਕੱਠੇ ਆਉਣ ਕੀ ਕਹਾਉਂਦੇ ਹਨ? ਕੀ ਕਹਾਉਂਦੇ ਨੇ? ਸਮਾਨ ਯੋਜਕ, ਅਧੀਨ ਯੋਜਕ, ਸੰਯੁਕਤ ਯੋਜਕ ਤੇ ਜਾਂ ਫਿਰ ਸਹਿ ਸੰਬੰਧਕੀ ਯੋਜਕ।
ਸਾਨੂੰ ਪੁੱਛਿਆ ਜਿਹੜੇ ਯੋਜਕ ਦੋ ਜਾਂ ਦੋ ਤੋਂ ਵਧੇਰੇ ਸ਼ਬਦਾਂ ਦੇ ਰੂਪ ਵਿੱਚ ਇਕੱਠੇ ਆਉਣ, ਜਿਵੇਂ ਤਾਂ ਕਿ, ਭਾਵੇਂ ਕਿ, ਦੋ ਸ਼ਬਦਾਂ ਦੇ ਰੂਪ ਵਿੱਚ ਇਕੱਠੇ ਆ ਗਏ, ਇਹ ਕੀ ਕਹਾਉਂਦੇ ਨੇਗੇ? ਸੰਯੁਕਤ ਯੋਜਕ। ਸਾਡਾ ਜਵਾਬ ਹੈ ਸੰਯੁਕਤ ਯੋਜਕ। ਸਹਿ ਸੰਬੰਧਕੀ ਤਾਂ ਇਹ ਬਿਲਕੁਲ ਵੀ ਨਹੀਂ ਕਹਾ ਸਕਦੇ। ਸਹਿ ਸੰਬੰਧਕੀ ਨੂੰ ਹੋਰ ਕਿਹਾ ਜਾਂਦਾ ਟੁੱਟਵੇਂ ਯੋਜਕ। ਇਹ ਇਕੱਠੇ ਤਾਂ ਆਉਂਦੀ ਨਹੀਂ, ਇਹ ਤਾਂ ਇੱਕ ਤਾਂ ਸ਼ਬਦ ਵਾਕ ਦੇ ਸ਼ੁਰੂ ਚ ਆਊਗਾ, ਇੱਕ ਵਿੱਚ ਵਿਚਕਾਰ ਆਊਗਾ। ਅਧੀਨ ਯੋਜਕ ਤੇ ਸਮਾਨ ਯੋਜਕ ਵੰਡੇ ਜਾਂਦੇ ਨੇਗੇ ਕਾਰਜ ਦੇ ਆਧਾਰ ਤੇ। ਅਖੀਰਲੀ ਗੱਲ, ਇਹਨੂੰ ਸਮਰਾਈਜ਼ ਕਰਦੇ ਹਾਂ ਨਾ, ਯੋਜਕਾਂ ਨੂੰ ਕਿੰਨੇ ਆਧਾਰਾਂ ਤੇ ਵੰਡਿਆ ਜਾਂਦਾ ਹੈ? ਦੋ ਆਧਾਰਾਂ ਤੇ। ਕਿਹੜੇ ਕਿਹੜੇ? ਕਾਰਜ ਦੇ ਆਧਾਰ ਤੇ ਤੇ ਬਣਤਰ ਦੇ ਆਧਾਰ ਤੇ। ਕਾਰਜ ਦੇ ਆਧਾਰ ਤੇ ਕਿਹੜੇ ਭਾਗਾਂ ਦੇ ਵਿੱਚ? ਸਮਾਨ ਯੋਜਕ ਤੇ ਅਧੀਨ ਯੋਜਕ। ਬਣਤਰ ਦੇ ਆਧਾਰ ਤੇ ਸਧਾਰਨ ਯੋਜਕ, ਸੰਯੁਕਤ ਯੋਜਕ ਤੇ ਸਹਿ ਸੰਬੰਧਕੀ ਯੋਜਕ। ਦੋਸਤੋ, ਅਸੀਂ ਕੱਲ ਨੂੰ ਕਲਾਸ ਲੈ ਕੇ ਆ ਰਹੇ ਹਾਂਗੇ ਪੰਜਾਬੀ ਵਿਆਕਰਨ ਦੇ ਪੀ ਵਾਈ ਕਿਊਜ਼ ਦੀ। ਅਲੱਗ-ਅਲੱਗ ਪੇਪਰਾਂ ਦੇ ਵਿੱਚ ਜਿਹੜੇ ਪੰਜਾਬੀ ਵਿਆਕਰਨ ਦੇ ਸਵਾਲ ਆਏ ਹੋਏ ਨੇ, ਉਹਨਾਂ ਦੀ ਅਸੀਂ ਇੱਕ ਬਕਾਇਦਾ ਸੀਰੀਜ਼ ਸ਼ੁਰੂ ਕੀਤੀ ਹੋਈ ਹੈ। ਸਾਡਾ ਟੀਚਾ ਹੈਗਾ ਇੱਕ ਹਜ਼ਾਰ ਵਿਆਕਰਨ ਦੇ ਪੀ ਵਾਈ ਕਿਊ ਨੂੰ ਸੋਲਵ ਕਰਨ ਦਾ, ਤੇ ਉਸੇ ਲਗਾਤਾਰਤਾ ਦੇ ਵਿੱਚ ਕੱਲ ਨੂੰ ਅਸੀਂ ਉਹ ਕਲਾਸ ਲੈ ਕੇ ਆ ਰਹੇ ਹਾਂਗੇ। ਉਸ ਪਲੇਲਿਸਟ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦਿਆਂਗੇ, ਤੁਸੀਂ ਉੱਥੋਂ ਜਾ ਕੇ ਸਾਡੀ ਉਸ ਪਲੇਲਿਸਟ ਨਾਲ ਵੀ ਜੁੜ ਸਕਦੇ ਹੋ। Thank you.